ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਕਰੋ ਚੈੱਕ ਨਰਮਾ ਆਪਣਾ ਐਡਾ ਐਡਾ। ਤੇ ਇੱਕ ਆਪਾਂ ਜਾਣਕਾਰੀ ਸਾਂਝੀ ਕੀਤੀ ਕਰਦੇ ਹਾਂ ਕਿ ਸੀਲਰ ਮਾਰ ਕੇ ਵਹਿੰਦੇ ਸੀ ਜੀ, ਸੀਲਰ ਨਹੀਂ ਵੱਜੇ, ਐਂ ਟੁੱਟੀ ਵਾਲਾ ਜਾਂਦਾ। ਤੁਹਾਨੂੰ ਉਧਰ ਵੀ ਵਿਖਾਉਣਾ, ਵਿਰਲੇ ਕਾਰਨ ਭਾਰਾ ਹੋ ਗਿਆ ਥੱਲੇ ਫਲ, ਐਂ ਬੂਟੇ ਪੱਟੇ ਜਾਂਦੇ ਆ। 4-5 ਦਿਨ ਪਹਿਲਾਂ ਉਸ ਖੇਤ ਸੀਲਿਆ ਸੀ, ਉੱਥੇ ਵੀ ਬਹੁਤ ਪੱਟਿਆ ਗਿਆ। ਤੇ ਫਿਰ ਹੁਣ ਨੁਕਸਾਨ ਜਿਹਾ ਹੁੰਦਾ ਤੇ ਉਹ ਫਿਰ ਜਦੋਂ ਪਟਕ ਪਟਕ ਟੁੱਟੀ ਜਾਂਦੇ ਜੀ, ਔਖਾ ਹੁੰਦਾ। ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਫਸਲ ਜੀ। ਆ ਵੇਖੋ, ਇੱਥੋਂ ਦੀ ਕੱਢ ਕੇ ਟਰੈਕਟਰ ਲਗੇ ਸੀਗੇ ਮੱਥੇ ਪਾੜੇ ਤੋਂ, ਆਹ ਪੱਟੇ ਗਏ। ਤਾਂ ਹੀ ਚੈੱਕ ਕਰੋ ਜੀ ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨੂੰ ਹੁਣ ਸੀਲਣ ਦਾ ਫਾਇਦਾ ਹੈਗਾ ਕਿ ਕਿਵੇਂ ਕਰੀਏ, ਕਿ ਤੋੜ ਕੇ ਇਹਨੂੰ ਸੀਲ ਹੀ ਦਈਏ ਫਿਰ। ਇਹ ਸੀਲ ਤਾਂ ਜੀ ਫਿਰ ਚੁੱਕਣ ਦੀ ਤਾਂ ਮੇਰੇ ਹਿਸਾਬ 'ਚ ਲੋੜ ਘੱਟ ਹੀ ਜਾਊਗੀ, ਕਿਉਂਕਿ ਟੇਢਾ ਹੋਈ ਜਾਂਦਾ ਸਾਰਾ, ਪੱਲੇ ਕੱਖ ਨਹੀਂ ਰਹਿੰਦਾ, ਉੱਤੋਂ ਡਾਹਲੀਆਂ ਟੁੱਟੀ ਜਾਂਦੀਆਂ। ਵੇਖੋ ਐਂ ਜਿਹੜੀਆਂ ਟੁੱਟ ਹੀ ਗਈਆਂ, ਹੁਣ ਇਹਨਾਂ ਨੇ ਕੀ ਬਾਲ ਹੋਣਾ, ਬੂਟੇ ਟੇਢੇ ਹੋ ਗਏ ਨਾਲ। ਆਹ ਕਰੋ ਚੈੱਕ, ਐਂ ਟੁੱਟੀ ਜਾਂਦਾ ਨਰਮਾ, ਜਮਾਂ ਮੂਲੀ ਮੁੱਛ ਹੋਈ ਜਾਂਦਾ, ਕੱਚਾ ਪੂਰਾ। ਤੇ ਪਰ ਹੁਣ ਆਪਾਂ ਨਹੀਂ ਸੀਲਦੇ ਇਹਨੂੰ ਆਪਾਂ ਤਾਂ। ਤੇ ਕਮੈਂਟ ਕਰਕੇ ਤੁਸੀਂ ਦੱਸਣਾ ਹੈ ਕਿ ਐਡਾ ਐਡਾ ਨਰਮਾ ਕੋਈ ਸੀਲਦਾ ਕਿ ਨਹੀਂ ਸੀਲਦਾ ਜੀ, ਫਾਇਦਾ ਹੈਗਾ ਕਿ? ਪਰ ਇਹ ਸੀਲਦੇ ਤੇ ਨੁਕਸਾਨ ਮੇਰੇ ਹਿਸਾਬ 'ਚ ਬਹੁਤ ਜ਼ਿਆਦਾ ਹੋਣਾ ਸੀ ਇਹਦਾ। ਖੋਲਦੇ ਇਹਨੂੰ ਤੇ ਕਰਕੇ ਵੇਂਹਦੇ ਸੀ, ਮੈਂ ਆਖਿਆ ਟੇਢਾ ਹੋ ਗਿਆ ਤਾਂ ਕੰਮ ਚੱਲ ਹੀ ਜਾਵੇ, ਕੀ ਪਤਾ। ਪਰ ਫਾਰਮੂਲੇ ਸਾਡੇ ਸਾਰੇ ਫੇਲ ਹੋ ਗਏ ਜੀ, ਪੰਗੇ ਹੋ ਗਏ। ਆ ਵੇਖੋ, ਐਂ ਟੁੱਟੀ ਜਾਂਦਾ ਸਾਰਾ ਹੀ, ਨੁਕਸਾਨ ਬਹੁਤ ਜ਼ਿਆਦਾ ਹੈ। ਤੇ ਕੌਣ ਐਡਾ ਐਡਾ ਨਰਮਾ ਸੀਲ ਦਿੰਦਾ? ਹਾਂ, ਤੁਹਾਨੂੰ ਇੱਧਰ ਵੀ ਵਿਖਾਉਣਾ ਜੀ, ਐਂ ਮੂਲੀ ਮੁੱਛ ਹੋਈ ਜਾਂਦਾ। ਐਂ ਹੋ ਗਏ ਮੱਥੇ ਤਾਂ, ਤੇ ਇਹਦਾ ਪੱਲੇ ਹੀ ਕੱਖ ਨਹੀਂ ਰਿਹਾ ਜੀ। ਤਾਂ ਹੀ ਤਾਂ ਬੰਦ ਹੀ ਕਰਤਾ ਫਿਰ, ਚਾਰ ਹੀ ਗੇੜੇ ਲਿਆਂਦੇ ਆ ਸਾਰਾ ਭੈਣ ਹੈਂ।
ਮੈਂ ਤਾਂ ਆਖਿਆ ਸੀਲਰ, ਤੇਰੀ ਮੰਮੀ ਆਂਹਦੀ ਮੈਂ
ਨਹੀਂ, ਆਹ ਲਾ ਕੇ ਵੇਖਿਆ ਸੀ ਅੱਗੇ ਜੀ, ਤੁਹਾਨੂੰ ਫਾਰਮੂਲਾ ਦੱਸਦੇ ਹਾਂ ਜੁਗਾੜ ਜਿਹਾ ਕਰਕੇ।
ਉਧਰੋਂ ਦਾ ਭਾਵੇਂ
ਅੱਛਾ, ਕੋਈ ਨਹੀਂ ਸੀਲੀ ਦਾ, ਸਾਰਾ ਹੀ ਟੇਢਾ ਹੋਇਆ। ਆਹ ਜੁਗਾੜ ਜਿਹਾ ਕਰਕੇ ਵੇਂਹਦੇ ਸੀ, ਨਹੀਂ ਸੀਲਿਆ ਗਿਆ। ਤੇ ਆਪਾਂ ਆਹੀ ਜਾਣਕਾਰੀ ਦਿੰਦੇ ਹਾਂ ਜੀ, ਜਿਹਦੇ ਐਡਾ ਐਡਾ ਨਰਮਾ ਉਹ ਨਾ ਸੀਲੋ, ਕਿਉਂਕਿ ਨੁਕਸਾਨ ਹੁੰਦਾ ਫਿਰ ਕੀ ਫਾਇਦਾ। ਉਦੋਂ ਨਾਲੋਂ ਪਾਣੀ ਦਾ ਹੀ ਥੋੜ੍ਹਾ ਜਿਹਾ ਸੋਕਾ ਬਣਾਊਗਾ ਉਹ, ਜੇ ਫਿਰ ਕਿਆਰੇ 'ਤੇ ਆਪਾਂ 2-2 ਮਿੰਟ ਜ਼ਿਆਦਾ ਪਾ ਦਿਆਂਗੇ ਬਸ। ਅਤੇ ਜਾਂ ਜਦੋਂ ਮੀਂਹ ਪੈ ਕੇ ਹਟਿਆ ਸੀ ਉਦੋਂ ਹੀ ਮੰਨ ਲਾ ਕਿ 2 ਕੁ ਦਿਨਾਂ ਬਾਅਦ ਸੀਲ ਦਿੰਦੇ ਤਾਂ ਫਾਇਦਾ ਸੀਗਾ। ਉਦੋਂ ਇੰਨਾ ਛੋਟਾ ਸੀਗਾ, ਪਰ ਇਹ ਥਾਂ ਨਹੀਂ ਸੁੱਕਿਆ, ਉਦੋਂ ਗਿੱਲਾ ਸੀਗਾ। ਵੇਖੋ ਆਹ ਜਿਵੇਂ ਵਿਰਲਾ ਥਾਂ, ਇੱਥੇ ਕਿੰਨੇ ਥਾਂ 'ਚ ਇੱਕ ਹੀ ਬੂਟਾ ਤੇ ਹੀ ਟੁੱਟ ਗਿਆ, ਕੀ ਫਾਇਦਾ ਫਿਰ। ਤੇ ਹੁਣ ਕੋਈ ਨਾ ਸੀਲੋ, ਐਡਾ ਐਡਾ ਨਰਮਾ ਹੈਗਾ ਤਾਂ ਨੁਕਸਾਨ ਕਰੋਗੇ ਜੀ। ਬਾਕੀ ਆਪਦੀ ਆਪਦੀ ਜੋ ਚੰਗਾ ਲੱਗਦਾ ਉਵੇਂ ਹੁੰਦੀ ਹੈ ਗੱਲ ਜੀ। ਮੈਨੂੰ ਨਹੀਂ ਚੰਗਾ ਲੱਗਿਆ, ਮੈਂ ਸੀਲਿੰਗ ਬੰਦ ਕਰਤੀ। ਉਸ ਖੇਤ ਸੀਲਤਾ, ਨਾਲੇ ਆਪਾਂ ਨੂੰ ਤਜਰਬਾ ਆ ਜਾਊ ਕਿ ਕਿਵੇਂ ਸੀਲੇ ਦਾ ਫਾਇਦਾ ਹੈ ਕਿ ਨਾ ਸੀਲੇ ਦਾ ਫਾਇਦਾ ਹੈ। ਥੋੜ੍ਹਾ ਜਿਹਾ ਗੰਦ ਤਾਂ ਜੀ ਜ਼ਰੂਰ ਹੋਊਗਾ ਇਹਦੇ ਨਾਲ, ਕਿਉਂਕਿ ਫਿਰ ਸੀਲਿਆ ਨਹੀਂ ਗਿਆ ਤਾਂ ਗੰਦ ਜ਼ਿਆਦਾ ਉੱਗੂਗਾ। ਤਾਂ ਆਪਾਂ ਆਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਨੁਕਸਾਨ ਨਾ ਕਰੋ। ਠੀਕ ਹੈ ਬਾਈ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਕਿਵੇਂ ਲੱਗੀ। ਚੈਨਲ ਸਬਸਕ੍ਰਾਈਬ ਫੋਲੋ ਕਰੋ। ਸਾਡਾ ਛੋਟਾ ਸਭ ਤੋਂ ਕਿਸਾਨ ਵੀ ਆ ਗਿਆ, ਤਰਨਵੀਰ ਬਰਾੜ, ਖੇਤ ਕਰੀ ਜਾਂਦਾ ਨਰਮਾ ਚੈੱਕ। ਆ ਕਰ ਲਾ ਬੂਟਾ ਚੈੱਕ ਨਰਮਾ, ਵੇਖ ਪੱਟਿਆ ਗਿਆ ਕਿ ਨਹੀਂ? ਹੂੰ ਹਾਂ, ਟੇਢਾ ਹੋ ਗਿਆ ਹਨਾ, ਸਿੱਧਾ ਖੜਾ ਕਰ ਦੇ ਇਹਨੂੰ। ਹਾਂ, ਪਰਲੇ ਪਾਸੇ ਮਿੱਟੀ ਲਾ ਦੇ, ਪਰਲੇ ਪਾਸੇ, ਪਰਲੇ ਪਾਸੇ, ਹਾਂ ਪਰਲੇ ਪਾਸੇ ਲਾ ਦੇ, ਸ਼ਾਬਾਸ਼। ਹਾਂ ਵਾਹ ਵੀ ਵਾਹ, ਵਾਹ ਛੋਟੇ ਕਿਸਾਨ। ਹਾਂਜੀ, ਸਾਰਿਆਂ ਦਾ ਧੰਨਵਾਦ। ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ। ਪਿੰਡ ਰੜੇਵਾਲਾ ਜੀ, CFA, ਤਹਿਸੀਲ ਕਰਨਪੁਰ, ਜ਼ਿਲ੍ਹਾ ਗੰਗਾਨਗਰ, ਸਟੇਟ ਰਾਜਸਥਾਨ ਤੋਂ ਬੋਲੀ ਜਾਂਦੇ ਹਾਂ ਜੀ। ਠੀਕ ਹੈ ਜੀ, ਜਾਣਕਾਰੀ ਕਿਵੇਂ ਲੱਗੀ ਇਹ ਵੀ ਦੱਸਿਓ ਜੀ।